ਜਿੰਨਾਂ ਨੂੰ ਵੀ ਪੁਰਾਣੀ ਤੋਂ ਪੁਰਾਣੀ ਕਬਜ਼ ਦੀ ਸਮੱਸਿਆ ਜੀ, ਤੁਹਾਡੀ ਅੰਤੜੀਆਂ ਦੇ ਵਿੱਚ ਸਾਲੋਂ ਸਾਲ ਪੁਰਾਣਾ ਮਲ ਜਮਾ ਹੋ ਰਿਹਾ, ਟਾਇਲਟ ਦੇ ਵਿੱਚ ਘੰਟਾ ਘੰਟਾ ਲੱਗ ਜਾਣਾ, ਚੰਗੇ ਤਰੀਕੇ ਨਾਲ ਪੇਟ ਨਹੀਂ ਸਾਫ਼ ਹੁੰਦਾ ਹੈਗਾ, ਤਾਂ ਤੁਸੀਂ ਆਹ ਪਾਊਡਰ ਬਣਾ ਕੇ ਖਾ ਲਓ। ਸਵੇਰੇ ਇੰਨਾ ਪ੍ਰੈਸ਼ਰ ਬਣੂਗਾ ਵੀ ਰੋਕੇ ਨਹੀਂ ਕਿਸੇ ਦੇ ਰੁਕਣੇ ਹੈਗੇ। ਤੁਸੀਂ ਕਰਨਾ ਕੀ ਜੀ, 50 ਗ੍ਰਾਮ ਤਾਂ ਤੁਸੀਂ ਇਸਬਗੋਲ ਲੈਣੀ ਹੈ ਤੇ 50 ਗ੍ਰਾਮ ਤੁਸੀਂ ਲੈਣੀ ਜੀ ਸੌਂਫ ਤੇ 50 ਗ੍ਰਾਮ ਤੁਸੀਂ ਲੈਣੀਆਂ ਨੇ ਜੰਗ ਹਰੜਾਂ। ਇਹਨਾਂ ਨੂੰ ਤੁਸੀਂ ਤਿੰਨੇ ਚੀਜ਼ਾਂ ਨੂੰ ਚੰਗੇ ਤਰੀਕੇ ਨਾਲ ਕੁੱਟ ਲਿਓ। ਉਸ ਤੋਂ ਬਾਅਦ ਇਹਦੇ ਵਿੱਚ ਤੁਸੀਂ 50 ਗ੍ਰਾਮ ਪਾਣੇ ਨੇ ਜੀ ਸਰਨੈਂ ਦੇ ਪੱਤੇ। ਇਹ ਤੁਸੀਂ ਚਾਰੇ ਚੀਜ਼ਾਂ ਨੂੰ ਚੰਗੇ ਤਰੀਕੇ ਨਾਲ ਕੁੱਟ ਕੇ, ਰਗੜ ਕੇ ਇਹਨਾਂ ਦਾ ਬਰੀਕ ਪਾਊਡਰ ਤਿਆਰ ਕਰ ਲਿਓ ਜੀ। ਇਹਨੂੰ ਪਾਊਡਰ ਨੂੰ ਤੁਸੀਂ ਕਿਸੇ ਕੰਚ ਦੇ ਜਾਰ ਦੇ ਵਿੱਚ ਸਟੋਰ ਕਰਕੇ ਰੱਖ ਲਓ। ਇਹ ਤੁਸੀਂ ਵਰਤਣਾ ਕਿਵੇਂ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ। ਰਾਤ ਨੂੰ ਜੀ ਖਾਣਾ ਖੂਣਾ ਖਾ ਕੇ ਜੀ ਇਹਦਾ ਤੁਸੀਂ ਇੱਕ ਚਮਚਾ ਜੀ ਗਰਮ ਦੁੱਧ ਦੇ ਨਾਲ ਲੈਣਾ ਮਿੱਠਾ ਪਾ ਕੇ। ਤੁਸੀਂ ਦੇਖੋਗੇ ਸਵੇਰੇ ਜਿਹੜੀ ਤੁਹਾਡੀ ਕਬਜ਼ ਦੀ ਸਮੱਸਿਆ ਹੈ, ਯਾਦ ਕਰੋਗੇ ਵੀ ਕਿਸੇ ਨੇ ਨੁਕਤਾ ਦੱਸਿਆ ਸੀ। ਐਡਾ ਜ਼ਬਰਦਸਤ ਇਹਦਾ ਰਿਜ਼ਲਟ ਹੈ ਜੀ। ਇੱਕ ਵਾਰੀ ਤੁਸੀਂ ਜ਼ਰੂਰ ਟਰਾਈ ਕਰਨਾ। ਜੇ ਤੁਹਾਨੂੰ ਕਬਜ਼ ਦੀ ਸਮੱਸਿਆ ਜਾਂ ਭਾਰੀਪਣ ਰਹਿੰਦਾ ਜਾਂ ਗੈਸ ਬਣਦੀ ਹੈ ਜਾਂ ਤੁਹਾਨੂੰ ਭਾਰੀਪਣ ਦੀ ਸਮੱਸਿਆ ਜਾਂ ਤੁਹਾਡਾ ਵਜ਼ਨ ਵੱਧਦਾ ਹੈ, ਤਾਂ ਤੁਸੀਂ ਆਹ ਪਾਊਡਰ ਤਿਆਰ ਕਰਕੇ ਰੱਖ ਲਓ ਜੀ। ਤੁਸੀਂ ਕਹੋਗੇ ਵੀ ਜਿਹੜੀ ਤੁਹਾਡੀ ਪੇਟ ਦੀ ਸਮੱਸਿਆ ਹੈ ਗਾਇਬ ਹੋ ਜੂਗੀ। ਤੇ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ।